ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਵੀਰ ਪਿੰਡ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਵੀਰ ਪਿੰਡ ਤੇ ਚੀਮਾ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਵੀਰ ਪਿੰਡ ਦੀ ਟੀਮ, ਜਿਸ ਨੇ 21 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚੀਮਾ ਕਲਾਂ ਦੀ ਟੀਮ, ਜਿਸ ਨੇ 14 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਵੀਰ ਪਿੰਡ ਦੀ ਟੀਮ ਵਿੱਚ ਘੋੜਾ ਲਿੱਤਰਾਂ, ਗੁਲਜ਼ਾਰੀ ਸੁੰਨਰ, ਲੱਖਾ ਚੀਮਾ, ਨਬੂ ਚੀਮਾ, ਕਿੰਦੀ, ਸੁੱਖਾ ਉੱਪਲ ਤੇ ਅਜੇ ਖੇਡੇ। ਤੇ ਦੂਜੇ ਪਾਸੇ ਚੀਮਾ ਕਲਾਂ ਦੀ ਟੀਮ ਵਿੱਚ ਪਾਲਾ, ਛੋਟਾ ਲੁੱਦਰ ਤੇ ਕਾਕਾ ਖੇਡੇ। ਤੇ ਅਗਲੇ ਕਬੱਡੀ ਕੱਪ ਬਾਊਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਾਲੂਪੁਰ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਾਲੂਪੁਰ, ਜਿਸ ਨੇ 24.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ 22 ਅੰਕ ਹਾਸਲ ਕੀਤੇ ਤੇ 75,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦਾ ਸੱਜਣਵਾਲ, ਜਿਸ ਨੇ 13 ਰੇਡਾਂ ਪਾ ਕੇ 11 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਪਾਲਾ ਜਲਾਲਪੁਰ, ਜਿਸ ਨੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਮਾਲੂਪੁਰ ਦੀ ਟੀਮ ਵਿੱਚ ਸਣੀ ਬੱਲਨੌ, ਜੋਧਾ, ਸੱਤੂ ਸ਼ੇਰਪੁਰ, ਸਾਜੀ ਸਕਰਪੁਰ, ਪਿੰਦਾ ਸੱਜਣਵਾਲ ਤੇ ਲੱਭਾ ਰਸੂਲਪੁਰ ਖੇਡੇ। ਤੇ ਦੂਜੇ ਪਾਸੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਪਾਲਾ ਜਲਾਲਪੁਰ, ਜੀਤ ਕੋਟਲੀ, ਜੌਲ ਰਮੀਦੀ, ਬਿੱਲਾ ਗਾਗੜਾ, ਮੰਨਾ ਬੱਲਨੌ, ਦੁੱਲਾ ਬੱਗਾ ਪਿੰਡ, ਲੱਡੂ ਦੁਗਾਲ ਤੇ ਅੰਤਰ ਜਨੇਤਪੁਰਾ ਖੇਡੇ। ਤੇ ਅਗਲੇ ਕਬੱਡੀ ਕੱਪ ਡੇਹਲੋਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੌਂਕੇ ਤੇ ਛਪਾਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੌਂਕੇ, ਜਿਸ ਨੂੰ 77,777 ਰੁਪਏ ਦਾ ਇਨਾਮ, ਤੇ ਸੈਕੰਡ ਰਹੀ ਛਪਾਰ ਦੀ ਟੀਮ, ਜਿਸ ਨੂੰ 55,555 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦਰੀ ਕੋਟ ਗੰਗੂ ਰਾਏ, ਜਿਸ ਨੇ ਅੱਠ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸਲੀਮ, ਜਿਸ ਨੇ ਛੇ ਰੇਡਾਂ ਪਾ ਕੇ ਤਿੰਨ ਅੰਕ ਹਾਸਲ ਕੀਤੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ।
ਤੇ ਛਪਾਰ ਦੀ ਟੀਮ ਵਿੱਚ ਲਾਡੀ ਮਾਣੂਕੇ ਗਿੱਲ, ਸੋਨੀ ਸੀਹਾਂ ਦੌਦ, ਵੱਡਖਾਣਾ ਤਲਵੰਡੀ, ਸ਼ੈਲੀ ਤੇ ਜਤਿੰਦਰ ਖੇਡੇ। ਤੇ ਦੂਜੇ ਪਾਸੇ ਕੌਂਕਿਆਂ ਦੀ ਟੀਮ ਵਿੱਚ ਪੰਮਾ ਸੁਹਾਣਾ, ਪਿੰਦਰੀ ਕੋਟ ਗੰਗੂ ਰਾਏ, ਗੁਰਦੀਪ ਜੀਰਕਪੁਰ, ਮਨਜਿੰਦਰ ਮੋਟਾ ਤੇ ਸਲੀਮ ਖੇਡੇ। ਤੇ ਅਗਲੇ ਕਬੱਡੀ ਕੱਪ ਦੌਲੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੌਲੇਵਾਲ ਤੇ ਮਾਣੂਕੇ ਗਿੱਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੌਲੇਵਾਲ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮਾਣੂਕੇ ਗਿੱਲ ਦੀ ਟੀਮ, ਜਿਸ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੀਮ ਦੁਬਲੀ, ਜਿਸ ਨੇ 7 ਰੇਡਾਂ ਪਾ ਕੇ 7 ਅੰਕ ਹਾਸਲ ਕੀਤੇ, ਤੇ ਗੁਰਪ੍ਰੀਤ ਠੀਕਰੀਵਾਲ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਫਰਿਆਦ ਅਲੀ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਮਾਣੂਕੇ ਗਿੱਲ ਦੀ ਟੀਮ ਵਿੱਚ ਗੁਰਵਿੰਦਰ ਘੋਲੀਆ, ਗੁਰਲਾਲ ਗੰਗਾ, ਪ੍ਰਵੀਨ ਬੋਪਰ, ਜੀਵਨ ਮਾਣੂਕੇ ਗਿੱਲ, ਬੂਟਾ, ਮਨਜਿੰਦਰ ਤੇ ਰਛਪਾਲ ਖੇਡੇ। ਤੇ ਦੂਜੇ ਪਾਸੇ ਦੁੱਲੇਵਾਲ ਦੀ ਟੀਮ ਵਿੱਚ ਫਰਿਆਦ ਅਲੀ, ਭੀਮ ਦੁੱਬਲੀ, ਗੁਰਪ੍ਰੀਤ ਠੀਕਰੀਵਾਲ ਖੇਡੇ। ਤੇ ਅਗਲੇ ਕਬੱਡੀ ਕੱਪ ਮਨਸੂਰਵਾਲ ਬੇਟ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਰਖਪੁਰ ਤੇ ਭਗਵਾਨਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੁਰਖਪੁਰ, ਜਿਸ ਨੇ 32 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ 27.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਬਣਿਆ ਭੂਰੀ, ਜਿਸ ਨੇ 12 ਰੇਡਾਂ ਪਾ ਕੇ 10 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜਾਦਾ ਸੁਰਖਪੁਰ, ਜਿਸ ਨੇ 9 ਟੱਚ ਲੈ ਕੇ 5 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸੁਰਖਪੁਰ ਦੀ ਟੀਮ ਵਿੱਚ ਜਾਦਾ ਸੁਰਖਪੁਰ, ਸ਼ੁਰਲੀ ਖੀਰਾਂ ਵਾਲੀ, ਅਮਰਿੰਦਰ ਭਲਵਾਨ, ਲਖਣ ਕੇ ਪੱਡੇ, ਮਣੀ ਮੱਲੀਆਂ, ਮਨਦੀਪ ਬੇਨੜਾ, ਅਨੂ, ਕਾਲੂ ਰਸੂਲਪੁਰ ਤੇ ਹੈਪੀ ਬਲੇਰ ਖਾਨਪੁਰ ਖੇਡੇ। ਤੇ ਦੂਜੇ ਪਾਸੇ ਭਗਵਾਨਪੁਰ ਦੀ ਟੀਮ ਵਿੱਚ ਹਰਮਨ ਜਲਾਲਪੁਰ, ਜਾਮਾ, ਦਤਾਰ, ਬੰਟੀ ਚੌੜੇ ਮਾਜਰੇ, ਗੋਲਾ ਸਿੱਧਵਾਂ, ਭੂਰੀ, ਸੁੱਖਾ, ਧਰਮਿੰਦਰ, ਸੱਜਣ ਬਾਬਾ ਬਕਾਲਾ ਤੇ ਸਾਬੀ ਕੀਰੀ ਅਫਗਾਨਾ ਖੇਡੇ। ਤੇ ਅਗਲੇ ਕਬੱਡੀ ਕੱਪ ਮੰਡੀ ਅਪਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲਾਇਨਜ਼ ਤੇ ਰਾਇਲ ਕਿੰਗ USA ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲਾਇਨਜ਼ ਦੀ ਟੀਮ, ਜਿਸ ਨੂੰ 39 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 27.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੰਦੀਪ ਲੁੱਦਰ ਤੇ ਟੀਮ ਦੀ ਸਹਿਮਤੀ ਨਾਲ ਪਾਲੀ ਫਤਿਹਗੜ੍ਹ ਛੰਨਾ ਨਾਲ ਜੁਆਇੰਟ ਕੱਢ ਦਿੱਤਾ ਗਿਆ। ਤੇ ਬੈਸਟ ਸਟਾਪਰ ਬਣਿਆ ਸੰਦੀਪ ਨੰਗਲ ਅੰਬੀਆਂ। ਬੈਸਟ ਰੇਡਰ ਤੇ ਸਟਾਪਰ ਨੂੰ 50-50 ਹਜ਼ਾਰ ਰੁਪਏ ਦੀ ਕੈਸ਼ ਪ੍ਰਾਈਜ਼ ਦੇ ਕੇ ਸਨਮਾਨ ਵੀ ਕੀਤਾ ਗਿਆ। ਤੇ ਸ਼ਾਹਕੋਟ ਲਾਇਨਜ਼ ਦੀ ਟੀਮ ਵਿੱਚ ਸੰਦੀਪ ਲੁੱਦਰ, ਪਾਲੀ ਫਤਿਹਗੜ੍ਹ ਛੰਨਾ, ਦਲਵੀਰ ਮਿਨਾਣਾ, ਚਿਤਪਾਲ ਚਿੱਟੀ, ਫੌਜੀ ਸ਼ਾਮ 84, ਸੰਦੀਪ ਨੰਗਲ ਅੰਬੀਆਂ, ਖੁਸ਼ੀ ਦੁੱਗਾ, ਸ਼ਲਾਮੂ ਸ਼ਾਮ 84, ਦੀਸਾ ਚੱਕ ਕਲਾਂ, ਗੱਗੂ ਬੜਾ ਪਿੰਡ ਖੇਡੇ। ਤੇ ਦੂਜੇ ਪਾਸੇ ਰਾਇਲ ਕਿੰਗ USA ਦੀ ਟੀਮ ਵਿੱਚ ਮਲੂਕ ਅਲੀ, ਸਨੀ ਆਦਮਵਾਲ, ਅਮਨ ਬਿੱਲੀ ਲੱਲੀਆਂ, ਤਾਰੀ ਖੀਰਾਂਵਾਲ, ਜੀਤਾ ਤਲਵੰਡੀ ਚੌਧਰੀਆਂ, ਨੰਨਾ ਹਰਿਆਣਾ, ਭੂਰਾ ਬੱਗਾ ਪਿੰਡ, ਲਾਡੀ ਵਿੰਜੋਲਾ, ਦੌਲੀ ਅਲਕੜਾ ਤੇ ਵਿੱਕੀ ਛਤਾਰ ਖੇਡੇ। ਤੇ ਅਗਲੇ ਕਬੱਡੀ ਕੱਪ ਅਨੰਦਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰ ਤੇ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ, ਜਿਸ ਨੇ 29 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਗਵਾੜਾ ਦੀ ਟੀਮ, ਜਿਸ ਨੇ 19.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੱਖਣ ਮੱਖੀ, ਜਿਸ ਨੇ 8 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਰਾਜਾ ਪੰਦੇਰੀ, ਜਿਸ ਨੇ 8 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸੁਖਚੈਨ ਸਾਹਿਬ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਗੁਰਲਾਲ ਘਨੌਰ, ਬੱਬੂ ਲਸਾੜਾ ਗਿੱਲ, ਛੋਟਾ ਰਾਜਾ ਭੰਡਾਲ ਦੋਨਾ, ਜੱਗਾ ਰੰਧਾਵਾ ਮਸੰਦਾ, ਗੱਗੂ ਬਲੇਰ ਖਾਨਪੁਰ, ਭਲਵਾਨ ਗੱਦੋਵਾਲ, ਸਪਿੰਦਰ ਮਨਾਣਾ, ਜੱਟ ਲਾਟੋਂ, ਨੈਲਾ ਜੋਗੇਵਾਲ, ਆਸ਼ੂ ਝਨੇਰ, ਸੋਨੀ ਭੰਡਾਲ ਦੋਨਾ ਤੇ ਅਲੀ ਖੇਡੇ। ਤੇ ਦੂਜੇ ਪਾਸੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਅਮਰਤ ਔਲਖ, ਜੱਟ ਗੜੀ ਤਰਖਾਣਾ, ਸੀਰਾ ਕੋਤੜਾ, ਕੁਲਦੀਪ ਸ਼ਿਕਾਰ ਮਾਨਸੀਆਂ, ਰਾਜਾ ਪੰਦੇਰੀ, ਮਨਜੋਤ ਮਾਛੀਵਾੜਾ, ਮੱਖਣ ਮੱਖੀ, ਸ਼ੰਕਰ ਸੰਧਵਾਂ, ਸੁੱਖਾ ਜੌੜੇ ਸੰਘੇ ਤੇ ਦੀਪ ਸ਼ਿਕਾਰ ਮਾਨਸੀਆਂ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।